ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨਮੁਖ ਵਿਚਾਰੇ। ਰਹਾਉ। ਸਿਰ ਉਪਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵ। ਏਕ ਨਿਰੰਜਨ ਜਾ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪਰਗਾਸ। ਜੀਵਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟਹਿ ਹਰ ਨਾਏ। ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖ ਜਾ ਕੈ ਮਨ ਤਨ ਬਾਸੈ।
ਗੁਰਮੁਖ ਤੇ ਇਸ ਤਰ੍ਹਾਂ।
ਹਾਂਜੀ, ਗੁਰਮੁਖ ਜਾ ਕੈ ਮਨ ਤਨ ਬਾਸੈ। ਜਿਸਨੋ ਆਪ ਲਏ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ। ਸੇ ਭਗਤ ਜੇ ਸਾਚੇ ਭਾਣੇ, ਜਮਕਾਲ ਤੇ ਭਏ ਨਿਕਾਣੇ। ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹੈ ਵਿਚਾਰ। ਇੱਕ ਹੈ ਪਦ ਤੇ ਵਿਸਰਾਮ ਲਾਉਣਾ। ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੈ ਸੰਤ ਰੇਣਾਰ।
ਧਨਾਸਰੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ।
ਤੂੰ ਜਾਨ ਕੈ ਹੈ ਸੰਗ।
ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪਾਉ ਹਰ ਰੰਗ। ਜਨ ਕਉ ਪ੍ਰਭ ਆਪਣੇ ਕਾ ਤਾਨ।
ਜਾਨ ਕਉ ਇੱਥੇ ਵਿਸਰਾਮ ਹੈ, ਪ੍ਰਭ ਆਪਣੇ ਕਾ ਤਾਣ।
ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਾਤ ਨਾਰਾਇਣ, ਧਨ ਗੋਪਾਲ ਗੁਣ ਸਾਖੀ।
ਧੰਨ ਗੋਪਾਲ ਔਂਕੜ ਨਾਲ, ਧੰਨ ਗੋਪਾਲ ਗੁਣ ਸਾਖੀ।
ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਦ ਜਾਤੀ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਚਰਨ ਸਰਨ ਨਾਨਕ ਦਾਸ ਹਰ, ਇੱਥੇ ਵਿਸਰਾਮ ਲਾ ਦੇਣਾ।
ਹਰ ਸੰਤੀ ਇਹ ਵੇਦ ਜਾਤੀ।
ਧਨਾਸਰੀ ਮਹੱਲਾ ਪੰਜਵਾ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮਹਿ ਜਲਨ ਨਾ ਦੀਨੇ, ਕਿਨੈ ਨਾ ਦੁੱਤਰ ਭਾਖੇ। ਜਿਨ ਕੈ ਮਨ ਸਾਚਾ ਵਿਸਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ।
ਆਨੰਦ ਸਦਾ ਉਲਾਸ।
ਆਨੰਦ ਸਦਾ ਉਲਾਸ।
ਧਿਆਨ ਨਾਲ, ਜਿੱਥੇ ਐੜੇ ਕੰਨਾ ਨੰਨਾ ਦੱਦਾ ਆਨੰਦ, ਐੜਾ ਨੰਨਾ ਦੱਦਾ ਆਨੰਦ, ਐੜਾ ਨੰਨੇ ਉੱਤੇ ਟਿੱਪੀ ਦੱਦਾ ਆਨੰਦ, ਐੜੇ ਕੰਨਾ ਨੰਨੇ ਉੱਤੇ ਟਿੱਪੀ ਦੱਦਾ ਆਨੰਦ, ਇਸ ਤਰ੍ਹਾਂ ਉਚਾਰਨ ਕਰਨੇ ਆ। ਆਮ ਸਾਰੇ ਆਨੰਦ ਆਨੰਦ ਹੀ ਕਹੀ ਜਾਂਦੇ।
ਰਹਾਉ। ਚਰਨ ਸਰਣ ਪੂਰਨ ਪਰਮੇਸ਼ਰ, ਅੰਤਰਜਾਮੀ ਸਾਖਿਓ। ਜਾਣ ਬੂਝ ਆਪਣਾ ਕਈਓ ਨਾਨਕ।
ਜਾਨ ਬੂਝ ਆਪਣਾ ਕੀਓ ਨਾਨਕ।
ਭਗਤਨ ਕਾ ਅੰਕੁਰ ਰਾਖਿਓ।
ਧਨਾਸਰੀ ਮਹੱਲਾ ਪੰਜਵਾ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਇਹ ਮੈਂ ਪਦ ਉਚਾਰਨ ਕਰਨਾ ਹੈ। ਰਵ ਰਹਿਆ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੁੜੈ, ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭਨੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ, ਕਛ ਊਨ ਨ ਹੋਈ। ਪ੍ਰਤਪਾਲੈ ਇੱਥੇ ਯਮਕ ਲਾ ਦੇਣੀ ਹੈ, ਅਪਿਆਉ ਦੇ ਇੱਥੇ ਵਿਸਰਾਮ, ਕਛ ਊਨ ਨ ਹੋਈ। ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਈ। ਸੰਮਾਲਤਾ ਕਸ ਕੇ ਬੋਲਣਾ ਤੇ ਟਿੱਪੀ ਦੇ ਨਾਲ, ਸਮਾਲਤਾ ਨਹੀਂ ਕਹਿਣਾ, ਸੰਮਾਲਤਾ। ਅਸ਼ਾਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ। ਇਹ ਅਸ਼ਾਲ ਉਚਾਰਨ ਕਰਨਾ, ਚਾਲ ਅਨੁਸਾਰ ਐੜੇ ਦੇ ਵਿੱਚ ਡੈਸ਼ ਦੇ ਕੇ ਪੋਲਾ ਹੀ ਬੋਲਣਾ ਅਸ਼ਾਲ। ਜਪ ਜਪ ਕਰ ਹੈ ਆਨੰਦ ਜਨ, ਅਚਰਜ ਅਨੂਪ। ਸਾਮਤ ਦੇਹੁ ਦਇਆਲ ਪ੍ਰਭ, ਜੇਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਾਗ ਸਾਦਾ। ਇਹ ਸਾਦਾ ਪੋਲਾ ਬੋਲਣਾ, ਸਾਦਾ ਨਹੀਂ ਕਹਿਣਾ।
ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਅਨੰਦ ਮੰਗਲ ਗੁਣ ਗਾਓ, ਸਹਿਜ ਧੁਨ ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ।
ਤੁਮ ਘਰ ਆਵਹੁ, ਇੱਥੇ ਵਿਸਰਾਮ ਹੈ, ਤੁਮ ਪਦ ਤੇ ਯਮਕ ਲਾ ਦੇਣੀ।
ਤੁਮ ਘਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਰਹਾਉ।
ਹਾਂਜੀ, ਬਤੀਤ ਇਸ ਤਰ੍ਹਾਂ ਬੋਲਣਾ ਬੱਬੇ ਦੀ ਸਿਹਾਰੀ ਨਾਲ, ਬਤੀਤ ਨਹੀਂ ਕਹਿਣਾ, ਬੱਬੇ ਦੀ ਸਿਹਾਰੀ ਵੀ ਹੈਗੀ ਹੈ, ਬਤੀਤ।
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਇਹ ਕਰਨਾ ਹਾਰੇ, ਦਲਾਵਾਂ ਨੰਨੇ ਦੇ ਦਲਾਵਾਂ ਦੇ ਨਾਲ ਪਾਠ ਸੁੱਧ ਹੈ। ਪੋਥੀਆਂ 'ਚ ਕਰਨੇ ਹਾਰੇ ਛਪਿਆ ਹੋਇਆ ਹੈ, ਪ੍ਰਾਤਨ ਸਰੂਪਾਂ 'ਚ ਨੰਨੇ ਦੇ ਦਲਾਵਾਂ ਹਨ।
ਪ੍ਰਗਟ ਕੀਨੇ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੇ। ਨਾਸਨ
ਹਾਂ ਹਾਂਜੀ, ਥੋੜੇ ਕਸ ਕੇ ਬੋਲਨੇ ਆ, ਨਾਸਨ ਭਾਜਨ ਥਾਕੇ।
ਘਰ ਮੰਗਲ ਵਾਜਹਿ ਨਿਤ ਵਾਜੇ, ਅਪੁਨੈ ਖਸਮ ਨਿਵਾਜੇ। ਅਸਥਿਰ ਰਹੋ ਡੋਲੋ ਡੋਲਹੁ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ।
ਹਾਂਜੀ, ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ।
ਜਿਨ ਕੇ ਜੀ ਤਿਨਹਿ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਣ ਹਾਰੈ, ਨਾਨਕ ਸੱਚ ਵਡਿਆਈ।
ਧਨਾਸਰੀ ਮਹੱਲਾ ਪੰਜਵਾ ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨਹੁ ਸੰਤ ਪਿਆਰੇ, ਬਿਨੋ ਹਮਾਰੇ ਜੀਉ।
ਬਿਨਾਉ, ਬਿਨਾਉ ਬੋਲਣਾ, ਬਿਨੋ ਨਹੀਂ ਕਹਿਣਾ ਹੂੜੇ ਨਾਲ, ਊੜਾ ਬੰਦ ਮੂੰਹ ਵਾਲਾ ਔਂਕੜਾ, ਬਿਨਾਉ ਹਮਾਰੇ ਜੀਉ।
ਬਿਨੋ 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 ਹਮਾਰੇ ਜੀਉ, ਹਰ ਬਿਨ ਮੁਕਤ ਨਾ ਕਾਹੂ ਜੀਉ। ਰਹਾਉ। ਮਨ ਨਿਰਮਲ ਕਰਮ ਕਰ, ਮਨ ਨਿਰਮਲ ਕਰਮ ਕਰ ਤਾਰਨ ਤਰਨ ਹਰ। ਅਵਰ ਜੰਜਾਲ ਤੇਰਾ ਕਾਹੂ ਨਾ ਕਾਮ ਜੀਉ।
ਧਿਆਨ ਨਾਲ ਇਹ ਵਿਸਰਾਮ ਲਾਉਣਾ ਹੈ। ਮਨ ਇੱਥੇ ਯਮਕ ਲਾ ਦੇਣੀ ਹੈ। ਨਿਰਮਲ ਕਰਮ ਕਰ, ਇੱਥੇ ਠਮਕ, ਤਾਰਨ ਤਰਨ ਹਰ, ਇੱਥੇ ਵਿਸਰਾਮ ਜ਼ਿਆਦਾ, ਇੱਥੇ ਰੁਕਣਾ ਹੈ। ਅਵਰ ਜੰਜਾਲ, ਇੱਥੇ ਠਮਕ, ਤੇਰਾ ਇੱਥੇ ਯਮਕ ਜੀ ਲਾ ਕੇ, ਕਾਹੂ ਨਾ ਕਾਮ ਜੀਉ।
ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹੋ ਉਪਦੇਸ਼ ਮੋਕੋ ਗੁਰ ਦੀਨਾ ਦੀ ਜੀਉ।
ਇਹ ਵੀ ਵਿਸਰਾਮ। ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇੱਥੇ ਵਿਸਰਾਮ ਹੈ। ਇਹੋ ਉਪਦੇਸ਼ ਮੋਹ ਕਉ ਗੁਰ ਦੀਨਾ ਜੀਉ।
ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਵਾਰ ਉਹ ਸੰਗ ਨਾ ਚਾਲੈ।
ਤਿਸ ਸਿਉ ਨ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ, ਇੱਥੇ ਵਿਸਰਾਮ। ਅੰਤ ਕੀ ਬਾਰ ਉਹ ਸੰਗ ਨ ਚਾਲੈ।
ਮਨ ਤਨ ਤੂੰ ਅਰਾਧ ਹਰ ਕੇ ਪ੍ਰੀਤਮ ਸਾਧ, ਜਾ ਕੈ ਸੰਗ ਤੇਰੇ ਬੰਧਨ ਛੂਟੈ।
ਮਾਨ ਤਾਨ ਤੂੰ ਆਰਾਧ, ਹਰ ਕੇ ਪ੍ਰੀਤਮ ਸਾਧ, ਇੱਥੇ ਵਿਸਰਾਮ ਹੈ। ਜਾ ਕੈ ਸੰਗ, ਇੱਥੇ ਠਮਕ, ਤੇਰੇ ਬੰਧਨ ਛੂਟੈ।
ਗਹੁ ਪਾਰ ਬ੍ਰਹਮ ਸਰਣ ਹਿਰਦੈ ਕਮਲ ਚਰਨ, ਅਵਰ ਆਸ ਕਾਛ ਪਟਲ ਨਾ ਕੀਜੈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਗਹੋ ਪਾਰ ਬ੍ਰਹਮ ਸਰਨ, ਇੱਥੇ ਠਮਕ, ਹਿਰਦੈ ਕਮਲ ਚਰਨ, ਇੱਥੇ ਵਿਸਰਾਮ ਹੈ। ਅਵਰ ਆਸ ਕਛ, ਇੱਥੇ ਠਮਕ, ਪਟਲ ਨਾ ਕੀਜੈ।
ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ।
ਹਾਂ, ਸੋਈ ਭਗਤ ਗਿਆਨੀ ਧਿਆਨੀ, ਇੱਥੇ ਇੱਥੇ ਠਮਕ ਲਾ ਦੇਣੀ ਹੈ। ਤਪਾ ਸੋਈ, ਇੱਥੇ ਵਿਸਰਾਮ।
ਨਾਨਕ ਜਾ ਕਉ ਕਿਰਪਾ ਕੀਜੈ।
ਧਨਾਸਰੀ ਮਹੱਲਾ ਪੰਜਵਾ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਮੇਰੇ ਲਾਲ, ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਭਲੋ ਰੇ, ਇੱਥੇ ਠਹਿਰਾ, ਭਲੋ ਰੇ, ਇੱਥੇ ਵਿਸਰਾਮ। ਭਲੋ ਹਰ ਮੰਗਣਾ। ਦੇਖੋ ਪਸਾਰ ਨੈਣ, ਸੁਨੋ ਸਾਧੂ ਕੇ ਬੈਨ। ਪ੍ਰਾਨ ਪਤ ਚਿਤ ਰਾਖ, ਸਗਲ ਹੈ ਮਰਨਾ। ਰਹਾਉ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ। ਇਹ ਦੋ ਵਿਸਰਾਮ ਲਾਉਣੇ ਹਨ। ਚੰਦਨ ਚੋਆ ਰਸ, ਇੱਥੇ ਠਮਕ ਹੈ। ਭੋਗ ਕਰਤ ਅਨੇਕੈ, ਇੱਥੇ ਪਹਿਲਾ ਵਿਸਰਾਮ ਹੈ। ਵਿਖਿਆ ਵਿਕਾਰ ਦੇਖ, ਇੱਥੇ ਠਮਕ ਹੈ। ਸਗਲ ਹੈ ਫੀਕੇ, ਇੱਥੇ ਦੂਸਰਾ ਵਿਸਰਾਮ ਹੈ। ਏਕੈ, ਇੱਥੇ ਯਮਕ ਲਾ ਦੇਣੀ ਹੈ। ਗੋਬਿੰਦ ਕੋ ਨਾਮ ਨੀਕੋ, ਇੱਥੇ ਠਮਕ, ਕਹਿਤ ਹੈ ਸਾਧ ਜਨ। ਤਾਨ ਧਨ ਆਪਨ ਥਾਪਿਓ, ਹਰ ਜਪ ਨ ਨਿਮਖ ਜਾਪਿਓ। ਅਰਥ ਦਰਬ ਦੇਖ ਕਛ ਸੰਗ ਨਾਹੀ ਚੱਲਣਾ। ਤਾਨ ਧਨ ਆਪਨ ਥਾਪਿਓ, ਇੱਥੇ ਠਮਕ ਹੈ। ਹਰ ਜਪ ਨ ਨਿਮਖ ਜਾਪਿਓ, ਇੱਥੇ ਵਿਸਰਾਮ। ਅਰਥ ਦਰਬ ਦੇਖ ਕਾਛ, ਇੱਥੇ ਯਮਕ, ਸੰਗ ਨਾਹੀ ਚੱਲਣਾ। ਜਾ ਕੁਰੇ ਕਰਮ ਭਲਾ, ਤਿਨ ਓਟ ਗਹੀ ਸੰਤ ਪੱਲਾ। ਇਹ ਵਿਸਰਾਮ ਪੱਲਾ ਪਦ ਤੇ ਹੀ ਲਾਉਣਾ, ਪੱਲਾ ਕਸ ਕੇ ਬੋਲਣਾ ਹੈ। ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਪੱਲਾ। ਤਿਨ ਨਾਹੀ ਰੇ ਜਾਮ ਸੰਤਾਵੈ, ਸਾਧੂ ਕੀ ਸੰਗਨਾ। ਸੰਗਨਾ ਇਕੱਠਾ ਹੀ ਬੋਲ ਦੇਣਾ, ਸੰਗ ਨਾ ਵੱਖਰਾ ਨਹੀਂ ਕਹਿਣਾ। ਤਿਨ ਨਾਹੀ ਰੇ ਜਮ ਸੰਤਾਵੈ, ਸਾਧੂ ਕੀ ਸੰਗਨਾ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ।
ਏਕੈ ਨਿਰੰਕਾਰ ਨਾਨਕ ਮਨ ਲੱਗਣਾ।
ਧਨਾਸਰੀ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਕਾਲ ਕਲੇਸ਼ ਲੋਭ ਮੋਹ ਮਹਾ ਭੌਜਲ ਤਾਰੇ। ਰਹਾਉ। ਸਾਸ ਸਾਸ ਨਿਮਖ ਨਿਮਖ ਦਿਨ ਸਰੈਣ ਚਿਤਾਰੇ। ਸਾਧ ਸੰਗ ਜਾਪ ਨਿਸੰਗ ਮਨ ਨਿਧਾਨ ਧਾਰੇ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ।
ਗੁਣ ਗੋਬਿੰਦ ਵਿਚਾਰੇ।
ਸਾਧ ਜਨਾ ਕੀ ਰੇਨ ਨਾਨਕ ਮੰਗਲ ਸੂਖ ਸਧਾਰੇ।
ਕੀ ਰੇਨ ਨੀ ਪਾਠ ਕਰਨਾ। ਸਾਧ ਜਨਾ ਕੀ, ਇੱਥੇ ਠਮਕ, ਰੇਨ ਨਾਨਕ, ਇੱਥੇ ਵਿਸਰਾਮ, ਮੰਗਲ ਸੂਖ ਸਧਾਰੇ।
ਤਨ ਧਨਾਸਰੀ ਮਹੱਲਾ ਪੰਜਵਾ ਘਰ ਅਠਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰਾਓ ਸਿਮਰ ਸਿਮਰ ਸੁਖ ਪਾਵਾਓ।
ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ। ਜਾਤ ਕਤ ਮੋਹ ਰਖਵਾਲੇ। ਗੁਰ ਕਾ ਬਚਨ ਬਸੈ ਜੀ ਅਨਾਲੇ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਪਾਹਿ ਨ ਸਾਕੈ ਜਾਲੇ।
ਪਾਹਿ, ਇੱਥੇ ਯਮਕ ਲਾ ਦੇਣੀ ਹੈ, ਪਾਹਿ ਨਾ ਸਾਕੈ ਜਾਲੇ।
ਰਹਾਉ। ਨਿਰਧਨ ਕੋ ਧਨ ਅੰਧਲੇ ਕੋ ਟਿਕ।
ਨਿਰਧਨ ਇਕੱਠਾ ਹੀ ਪਾਠ ਹੈ। ਨਿਰਧਨ ਕਉ ਧਨ, ਇੱਥੇ ਠਮਕ, ਅੰਧੁਲੇ ਕਉ ਟੇਕ, ਇੱਥੇ ਵਿਸਰਾਮ, ਟੇਕ ਪੋਲਾ ਹੀ ਬੋਲਣਾ।
ਮਾਤ ਦੂਧ ਜੈਸੇ ਬਾਲੇ।
ਹਾਂਜੀ, ਮਾਤ ਦੂਧ ਜੈਸੇ ਬਾਲੇ।
ਸਾਗਰ ਮਹਿ ਬੋਹਿਥ ਪਾਇਓ ਹਰ ਨਾਨਕ ਕਰੀ ਕਿਰਪਾ ਕਿਰਪਾਲੇ।
ਧਨਾਸਰੀ ਮਹੱਲਾ ਪੰਜਵਾ। ਭਏ ਕਿਰਪਾਲ ਦਇਆਲ ਗੋਬਿੰਦਾ ਅੰਮ੍ਰਿਤ ਹਿਰਦੈ ਸਿੰਚਾਈ। ਇਹ ਚੱਚੇ ਦੇ ਕੰਨੇ ਤੇ ਬਿੰਦੀ ਹੈਗੀ ਹੈ ਪ੍ਰਾਤਨ ਸਰੂਪਾਂ ਚ, ਸਿੰਚਾਈ। ਨਵ ਨਿਧ ਰਿੱਧ ਸਿੱਧ ਹਰ ਲਾਗ ਰਹੀ ਜਾਨ ਪਾਈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਵ ਨਿਧ ਰਿੱਧ ਸਿੱਧ ਹਰ, ਇੱਥੇ ਵਿਸਰਾਮ ਹੈ, ਲਾਗ ਰਹੀ ਜਾਨ ਪਾਈ।
ਸੰਤਨ ਕੋ ਆਨੰਦ ਸਗਲ ਹੀ ਜਾਈ, ਗ੍ਰਹਿ ਬਾਹਰ ਠਾਕੁਰ ਭਗਤਨ ਕਾ ਰਵ ਰਹਿਆ ਸਰਬ ਠਾਈ। ਰਹਾਉ। ਤਾ ਕਉ ਕੋਈ ਨ ਪਹੁੰਚਨ ਹਾਰਾ, ਜਾ ਕੈ ਅੰਗ ਗੁਸਾਈ। ਜਾਮ ਕੀ ਤਰਾਸ ਮਿਟੈ ਜਿਸ ਸਿਮਰਤ, ਨਾਨਕ ਨਾਮ ਧਿਆਈ।
ਧਨਾਸਰੀ ਮਹੱਲਾ ਪੰਜਵਾ। ਦਰਬਵੰਤ ਦਰਬ ਦੇਖ ਗਰਬੈ।
ਦਰਬਵੰਤ ਦਰਬ ਦੇਖ ਗਰਪੈ।
ਭੂਮਵੰਤ ਅਭਿਮਾਨੀ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਜੇ ਕੋਊ ਆਪਣੀ ਓਟ ਸਮਾ ਜੇ ਕੋਊ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਰਹਾਉ। ਆਨ ਤਿਆਗ ਭਏ ਇਕ ਆਸਰ, ਸਰਨ ਸਰਨ ਕਰ ਆਏ। ਸੰਤ ਅਨੁਗ੍ਰਹ ਭਏ ਮਨ ਨਿਰਮਲ।
ਜਦ
ਸੰਤ ਅਨੁਗ੍ਰਹਿ ਭਏ ਮਨ ਨਿਰਮਲ।
ਹਾਂਜੀ, ਧਿਆਨ ਨਾਲ ਅਨੁਗ੍ਰਹਿ ਉਚਾਰਨ ਕਰਨਾ। ਜ਼ਿਆਦਾ ਪਦ ਅਨੁਗ੍ਰਹ ਆਉਂਦਾ, ਇੱਥੇ ਹਾਹੀ ਔਂਕੜ ਨਹੀਂ ਹੈ, ਅਨੁਗ੍ਰਹਿ।
ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ।
ਧਨਾਸਰੀ ਮਹੱਲਾ ਪੰਜਵਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ।
ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ।
ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸਹਿ ਮੇਰਾ ਹੀਅਰੈ।
ਨਾਣਾ ਲੱਗਦਾ ਚਰਨ, ਨੰਨਾ ਉਚਾਰਨ ਕਰਨਾ। ਜਨ ਕੀ ਚਰਨ ਵਸਹਿ ਮੇਰਾ ਹੀਰੈ।
ਜਨ ਕੇ ਚਰਨ ਵਸਹਿ ਮੇਰਾ ਹੀਅਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ।
ਧਨਾਸਰੀ ਮਹੱਲਾ ਪੰਜਵਾ। ਜਤਨ ਕਰੈ ਮਾਨੁਖ ਡਹਕਾਵੈ, ਓਹ ਅੰਤਰਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਬਾਨੈ। ਜਾਣਤ ਦੂਰ ਤੁਮ ਹੈ ਪ੍ਰਭ ਨੀਰ, ਉਤ ਤਾਕੈ ਉਤ ਤੇ ਉਤ ਪੇਖੈ ਆਵੈ ਲੋਭੀ ਫੇਰ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ, ਉਤ ਪੋਲਾ ਹੀ ਬੋਲਣਾ ਹੈ, ਉਤ ਤਾਕੈ, ਤਾਕੈ ਪਦ ਕਸ ਕੇ ਬੋਲਣਾ। ਉਤ ਤਾਕੈ ਇੱਥੇ ਠਮਕ, ਉਤ ਤੇ ਉਤ ਪੇਖੈ ਇੱਥੇ ਵਿਸਰਾਮ। ਆਵੈ ਲੋਭੀ ਫੇਰ। ਰਹਾਉ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ।
ਧਨਾਸਰੀ ਮਹੱਲਾ ਪੰਜਵਾ। ਨਾਮ ਗੁਰ ਦਿਓ ਹੈ ਆਪਣੈ, ਜਾ ਕੈ ਮਸਤਕ ਕਰਮਾ। ਨਾਮ ਦ੍ਰਿੜਾਵੈ ਨਾਮ ਜਪਾਵੈ, ਤਾ ਕਾ ਜੁਗ ਮਹਿ ਧਰਮਾ। ਜਨ ਕੋ ਨਾਮ ਵਡਾਈ ਸੋਭ, ਨਾਮੋ ਗਾਤ ਨਾਮੋ ਪਤ ਜਾਨਕੀ, ਮਾਨੈ ਜੋ ਜੋ ਹੋਗ। ਰਹਾਉ। ਨਾਮ ਧਨ ਜਿਸ ਜਨ ਕੈ ਪਾਲੈ, ਸੋਈ ਪੂਰਾ ਸਾਹਾ। ਨਾਮ ਵਿਵਹਾਰਾ ਨਾਨਕ ਆਧਾਰਾ, ਨਾਮ ਪ੍ਰਾਪਤ ਲਾਹਾ।
ਧਨਾਸਰੀ ਮਹੱਲਾ ਪੰਜਵਾ। ਨੇਤਰ ਪੁਨੀਤ ਭਏ ਦਰਸ ਪੇਖੇ, ਮਾਥੈ ਪਰੌ ਰਵਾਲ। ਰਸ ਕਸ ਗੁਣ ਗਾਵੋ ਠਾਕੁਰ ਕੇ।
ਕਸ ਨਹੀਂ ਹੈ, ਰਸ ਰਸ।
ਰਸ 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 ਗੁਣ ਗਾਵੋ ਠਾਕੁਰ ਕੇ, ਮੋਰੈ ਹਿਰਦੈ ਬਸੋ ਗੋਪਾਲ। ਤੁਮ ਤੋ ਰਾਖਣ ਹਾਰ ਦਇਆਲ। ਸੁੰਦਰ ਸੁਗਰ ਬੇਅੰਤ ਪਿਤਾ ਪ੍ਰਭ।
ਸੁੰਦਰ ਸੁਗਰ ਬੇਅੰਤ ਪਿਤਾ ਪ੍ਰਭ।
ਹੋ ਹੋ ਪ੍ਰਭੂ ਕਿਰਪਾਲ। ਰਹਾਉ। ਮਹਾ ਆਨੰਦ ਮੰਗਲ ਰੂਪ ਤੁਮਰੇ, ਬਚਨ ਅਨੂਪ ਰਸਾਲ।
ਹਾਂਜੀ, ਇਹ ਵਿਸਰਾਮ ਯਾਦ ਰੱਖਣ ਵਾਲਾ ਹੈ। ਮਹਾ ਆਨੰਦ ਇੱਥੇ ਠਮਕ ਹੈ, ਮੰਗਲ ਰੂਪ ਤੁਮਰੇ ਇੱਥੇ ਵਿਸਰਾਮ ਹੈ। ਬਚਨ ਅਨੂਪ ਰਸਾਲ।
ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬੰਧਨ ਪਾ ਬਾਂਧਿਓ ਪਾਲ।
ਨਾਨਕ ਬੰਦਿਓ ਨਹੀਂ ਕਹਿਣਾ, ਹਿਰਦੈ ਚਰਨ ਸ਼ਬਦ ਸਤਿਗੁਰ ਕੋ ਇੱਥੇ ਵਿਸਰਾਮ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਬੰਦਿਓ ਪਾਲ। ਧਨਾਸਰੀ ਮਹੱਲਾ ਪੰਜਵਾ। ਆਪਣੀ ਉਕਤ ਖਲਾਵੈ ਭੋਜਨ, ਆਪਣੀ ਉਕਤ ਖੇਲਾਵੈ। ਸਰਬ ਸੂਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਹਮਰੇ ਪਿਤਾ ਗੋਪਾਲ ਦਇਆਲ, ਜਿਉ ਰਾਖੈ ਮਹਿਤਾਰੀ ਬਾਰਿਕ ਕਉ, ਤੈਸੇ ਹੀ ਪ੍ਰਭ ਪਾਲ। ਰਹਾਉ। ਮੀਤ ਸਾਜਨ ਸਰਬ ਗੁਣ ਨਾਇਕ ਸਦਾ ਸਲਾਮਤ ਦੇਵਾ। ਈਤ ਊਤ ਜਾਤ ਕਾਤ ਤਤ ਤੁਮ ਹੀ। ਈਤ ਊਤ ਇਥੇ ਠਮਕ, ਜਾਤ ਕਾਤ ਤਤ ਇਥੇ ਠਮਕ, ਤੁਮ ਹੀ ਇਥੇ ਵਿਸਰਾਮ। ਮਿਲੈ ਨਾਨਕ ਸੰਤ ਸੇਵਾ।
ਧਨਾਸਰੀ ਮਹੱਲਾ ਪੰਜਵਾ। ਸੰਤ ਕਿਰਪਾਲ ਦਇਆਲ ਦਮੋਦਰ ਕਾਮ ਕ੍ਰੋਧ ਬਿਖ ਜਾਰੇ। ਰਾਜ ਮਾਲ ਜੋਬਨ ਤਨ ਜੀਅਰਾ ਇਨ ਉਪਰ ਲੈ ਬਾਰੇ। ਮਾਨ ਤਾਨ RAM ਨਾਮ ਹਿਤਕਾਰੇ। ਸੂਖ ਸਹਿਜ ਆਨੰਦ ਮੰਗਲ ਸਹਿਤ।
ਸਹਿਤ ਹਾਹੇ ਦੀ ਸਿਹਾਰੀ ਲਾ ਕੇ।
ਸੂਖ ਸਹਿਜ ਆਨੰਦ ਮੰਗਲ ਸਹਿਤ ਭਵ ਨਿਧ ਪਾਰ ਉਤਾਰੇ। ਰਹਾਉ। ਧੰਨ ਸੋ ਥਾਨ ਧੰਨ ਓਏ ਭਵਨਾ ਜਾ ਮਹਿ ਸੰਤ ਬਸਾਰੇ। ਜਨ ਨਾਨਕ ਕੀ ਸਰਦਾ ਪੂਰਾ ਹੋ ਠਾਕੁਰ ਭਗਤ ਤੇਰੇ ਨਮਸਕਾਰੇ।
ਹਾਂਜੀ, ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਜਨ ਨਾਨਕ ਕੀ ਸਰਦਾ ਪੂਰਹੁ ਠਾਕੁਰ, ਇੱਥੇ ਵਿਸਰਾਮ ਹੈ। ਭਗਤ ਤੇਰੇ ਨਮਸਕਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।